ਸਵਾਗਤ ਹੈ ਦੋਸਤੋ। ਜਿਵੇਂ ਕਿ ਆਪਾਂ ਸਾਰੇ ਜਾਣਦੇ ਹਾਂ, ਪੰਜਾਬ ਬੋਰਡ ਨੇ ਪਲੱਸ 2 ਦਾ ਰਿਜ਼ਲਟ ਜਾਰੀ ਕਰ ਦਿੱਤਾ ਹੈ। ਜਿਹੜੇ ਵਿਦਿਆਰਥੀ ਗ੍ਰੈਜੂਏਸ਼ਨ ਕਰਨ ਦੇ ਲਈ ਪੰਜਾਬ ਦੇ ਵੱਖੋ ਵੱਖਰੇ ਕਾਲਜਾਂ ਦੇ ਵਿੱਚ ਦਾਖਲਾ ਲੈਣਾ ਚਾਹੁੰਦੇ ਹਨ, ਇਹ ਦਾਖਲਾ ਕਿਹੜੀ ਵੈੱਬਸਾਈਟ ਤੇ ਹੋਵੇਗਾ, ਦਾਖਲੇ ਦੀ ਸ਼ੁਰੂਆਤੀ ਤੇ ਅੰਤਿਮ ਮਿਤੀ ਕਿਹੜੀ ਹੋਵੇਗੀ, ਹੁਣ ਆਪਾਂ ਤੁਹਾਨੂੰ ਲੈ ਚੱਲਦੇ ਹਾਂ ਉਸ ਵੈੱਬਸਾਈਟ ਤੇ।
ਵਿਦਿਆਰਥੀ ਦੋਸਤੋ, ਹੁਣ ਆਪਾਂ ਬਰਾਊਜ਼ਰ ਓਪਨ ਕਰਦੇ ਹਾਂ। ਤਾਂ ਤੁਸੀਂ ਬਰਾਊਜ਼ਰ ਦੇ ਵਿੱਚ ਵੈੱਬਸਾਈਟ ਸਰਚ ਕਰਨੀ ਹੈ admission.punjab.gov.in। ਤਾਂ ਇਹ ਵਾਲੀ ਜਿਹੜੀ ਵੈੱਬਸਾਈਟ ਹੈ, ਉਹ ਓਪਨ ਹੋ ਜਾਵੇਗੀ। ਤਾਂ ਉਸ 'ਤੇ ਜਿਹੜੇ ਆਪਣੇ ਐਡਮਿਸ਼ਨ ਫਾਰਮ ਭਰਨ ਦੀ ਜਿਹੜੀ ਡੇਟ ਹੈ, ਉਹ 15 ਮਈ 2024 ਤੋਂ ਸਟਾਰਟ ਹੋਵੇਗੀ ਅਤੇ ਜਿਹੜੀ ਆਖਰੀ ਮਿਤੀ ਹੋਵੇਗੀ, ਉਹ ਹੋਵੇਗੀ 25 ਜੂਨ 2024। ਅਤੇ ਔਨਲਾਈਨ ਜਿਹੜੀ ਵੈਰੀਫਿਕੇਸ਼ਨ ਹੈ, ਉਹ ਹੋਵੇਗੀ 26 ਜੂਨ 2024 ਤੋਂ 30 ਜੂਨ 2024 ਤੱਕ। ਧੰਨਵਾਦ ਦੋਸਤੋ।